ਆ ਦੇਖੋ ਜੀ, ਸਰਪੰਚ ਦੇ ਘਰਾਂ ਦੇ ਕੋਲ ਆ ਕੇ, ਆ ਦੇਖੋ ਘਰ ਆ ਜੀ ਸਰਪੰਚ ਦਾ। ਆ ਗੁੰਡਾਗਰਦੀ ਕੀਤੀ ਆ ਜੀ ਬੰਦਿਆਂ ਨੇ। ਆ ਵਿਰੋਧ ਆ ਜੀ, ਆ ਦੇਖੋ ਜੀ। ਆ ਬੰਦੇ ਆ ਜੀ, ਆ ਦੇਖੋ, ਆ ਜਿਹੜੇ ਫਿਰਦੇ ਆ। ਆ ਦੇਖੋ।
ਹਰਮੇਸ਼ ਸਿੰਘ ਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਕੋਟਮਰੇ ਤੋਂ ਜੀ। ਕੱਲ੍ਹ ਸਰ ਭੂੰਦੜੀ ਚੌਂਕੀ 'ਚ ਜੀ ਦੋ ਧਿਰਾਂ ਦਾ ਜੀ ਮਸਲਾ ਸੀ ਆਪਣੇ ਲੜਾਈ ਝਗੜੇ ਦਾ ਜੀ। ਉਹ ਸੁਲਝਾਉਣ ਵਾਸਤੇ ਦੋਨਾਂ ਪਾਰਟੀਆਂ ਨੇ ਮੈਨੂੰ ਸੱਦਿਆ ਸੀ ਸਰ, ਮੈਂ ਉੱਥੇ ਗਿਆ ਜੀ। ਉੱਥੇ ਜਾਣ ਵਜੋਂ ਖਹਿਬਾਜ਼ੀ ਨਾਲ ਦੋਨੇ ਪਾਰਟੀਆਂ ਦੀ ਮੈਂ ਪੱਖਦਾਰੀ ਨਹੀਂ ਕਰੀ ਔਰ ਉਹਨਾਂ ਦੀ ਬੋਲ ਬੁਲਾਵੇ ਤੋਂ ਮੈਨੂੰ ਰੋਕਿਆ ਵੀ ਜਿਨ੍ਹਾਂ ਦੀ ਗਲਤੀ ਉਹਨਾਂ 'ਤੇ ਕਾਰਵਾਈ ਕਰੀ ਜਾਊ, ਨਹੀਂ ਤਾਂ ਗਲਤੀ ਮਨਾਈ ਜਾਊਗੀ। ਉਹ ਇੱਕ ਬਲਜਿੰਦਰ ਸਿੰਘ ਸਨ of Raju ਔਰ ਚਾਰ ਬੰਦੇ ਹੋਰ ਸੀ, ਜਿਨ੍ਹਾਂ ਨੇ ਮੈਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੇਰੇ ਵੀ ਮਾਰਨਾ, ਰਿਵੋਲਵਰ ਨਾਲ ਮਾਰਨਾ ਤੈਨੂੰ ਅੱਜ। ਉਹਨਾਂ ਨੇ ਮੇਰੇ ਥੱਪੜ ਮਾਰਿਆ ਜੀ। ਮੇਰੇ ਸਰ ਥੱਪੜ ਮਾਰਿਆ, ਚਾਰ ਬੰਦਿਆਂ ਨੇ ਮੈਨੂੰ ਫੜ ਕੇ ਰੱਖਿਆ ਚੌਂਕੀ ਭੂੰਦੜੀ ਦੇ ਵਿੱਚ ਜੀ। ਚੌਂਕੀ ਭੂੰਦੜੀ ਵਿੱਚ ਜਦੋਂ ਮਾਰਿਆ ਜੀ, ਔਰ ਪੁਲਿਸ ਨੇ ਉਹਨਾਂ ਨੂੰ ਕੋਈ ਗ੍ਰਿਫਤਾਰੀ ਨਹੀਂ ਕੀਤੀ ਜੀ। ਪੁਲਿਸ ਨੇ ਮੈਨੂੰ ਇੱਕ ਦਫ਼ਤਰ ਦੇ ਵਿੱਚ ਬਿਠਾਇਆ ਜ਼ਰੂਰ ਹੈ ਜੀ, ਪਰ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ, ਪੁਲਿਸ ਚੌਂਕੀ ਪੰਜ ਮੁਲਾਜ਼ਮ ਮੌਜੂਦ ਸੀ, ਮੈਂ ਉਹਨਾਂ ਨੂੰ ਕਿਹਾ ਜੀ ਵੀ ਇਹਨਾਂ ਨੂੰ ਅਰੈਸਟ ਤਾਂ ਕਰੋ, ਔਰ ਪੁਲਿਸ ਨੇ ਅਰੈਸਟ ਕਰਨ ਦੀ ਬਜਾਏ ਉਹਨਾਂ ਨੂੰ ਭਜਾ ਦਿੱਤਾ ਜੀ। ਉਹ ਕਹਿੰਦੇ ਸਾਡੀ ਪਹੁੰਚ ਬਹੁਤ ਦੂਰ ਤੱਕ ਆ, ਪੁਲਿਸ ਤਾਂ ਸਾਡੇ ਥੱਲੇ ਆ ਜੀ। ਉਹਨਾਂ ਨੂੰ 10 ਮਿੰਟਾਂ ਦੇ ਵਿੱਚ ਵਿੱਚ ਪੁਲਿਸ ਨੇ ਭਜਾਇਆ। ਉਸ ਤੋਂ ਬਾਅਦ ਸਰ ਮੇਰੀ ਲੋਕੇਸ਼ਨ ਵੀ ਚੈੱਕ ਕੀਤੀ, ਮੈਂ ਲੁਧਿਆਣੇ ਐਮਰਜੈਂਸੀ ਕੰਮ ਗਿਆ ਸੀ ਵਕੀਲ ਕੋਲੇ ਜੀ। ਕੀ ਹੋਇਆ ਜੀ, ਮੇਰੇ ਵਾਈਫ ਘਰ ਸੀ, ਘਰੇ ਕੰਮ ਕਰਦੇ ਸੀ। ਉਹਨਾਂ ਨੇ ਕੀ ਕੀਤਾ, 20-25 ਜਣੇ ਤਕਰੀਬਨ ਮੇਰੇ ਘਰ ਆ ਕੇ ਮੇਰੇ ਵਾਈਫ ਦੇ ਕੁੱਟਮਾਰ ਕੀਤੀ। ਲੇਡੀਜ਼ ਵੀ ਉਹਨਾਂ ਦੇ ਨਾਲ ਸੀ ਚਾਰ ਪੰਜ। ਤਕਰੀਬਨ ਅਚਾਨਚੱਕ ਮੈਂ ਵੀ 10-20 ਮਿੰਟਾਂ ਤੱਕ ਆ ਗਿਆ। ਜਦ ਮੇਰੇ ਆਉਣ ਤੋਂ ਪਹਿਲਾਂ ਮੇਰੀ ਵਾਈਫ ਨੂੰ ਮੇਰੇ ਪਰਿਵਾਰ ਦੇ ਕੁਝ ਮੈਂਬਰ ਸਿਵਲ ਹਸਪਤਾਲ ਇੱਥੇ ਜਗਰਾਉਂ ਦਾ ਐਡਮਿਟ ਕਰਾਇਆ ਜੀ, ਕਾਫੀ ਸੱਟਾਂ ਲੱਗੀਆਂ ਜੀ ਉਹਨਾਂ ਦੇ। ਉਸ ਤੋਂ ਬਾਅਦ ਮੇਰੇ ਵਾਈਫ ਇੱਥੇ ਜਗਰਾਉਂ ਦਾਖਲ ਸੀ ਔਰ ਕੀ ਹੋਇਆ ਵੀ ਮੇਰੇ ਘਰ ਮੇਰੇ ਤੇ ਵੀ ਫਿਰ ਦੁਬਾਰਾ ਹਮਲਾ ਕੀਤਾ ਜੀ। ਉਹ ਸਾਡੇ ਕੋਲ ਵੀਡੀਓ ਵੀ ਹੈਗੀਆਂ ਜੀ ਔਰ ਸਰਕਾਰੀ ਕੈਮਰੇ ਦੀ ਵੀ ਵੀਡੀਓ ਹੈ ਜੀ। ਉਹਨਾਂ ਦਾ ਘਰ ਪਿੰਡ ਦੇ ਵਿੱਚ ਹੈ ਜੀ, ਮੇਰਾ ਪਿੰਡ ਤੋਂ ਬਾਹਰ ਹੈ ਜੀ। ਸਰਕਾਰੀ ਕੈਮਰੇ ਦੀ ਵੀਡੀਓ ਦੇ ਵਿੱਚ ਰਿਕਾਰਡ ਆ ਜੀ, ਉੱਥੋਂ ਚੈੱਕ ਕਰੀਆਂ ਜਾਣ ਵੀ ਕੌਣ ਝੂਠ ਆ ਜੀ, ਕੌਣ ਸੱਚਾਈ ਤੇ ਹੈ ਜੀ।
ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ ਤੁਹਾਡੀ?
ਕੋਈ ਸਰ, ਮੈਂ 112 ਤੇ ਵੀ ਫੋਨ ਕੀਤਾ ਜੀ, ਦੋ ਵਾਰ ਕੀਤਾ ਜੀ, ਅੱਜ ਵੀ ਕੀਤਾ, ਅੱਜ ਵੀ ਲੜਾਈ ਹੋਈ ਹੈ ਜੀ। ਸਾਡੇ ਪਿੰਡ ਹੋਰ ਮੁੰਡਿਆਂ ਨੇ ਵੀ ਕੁੱਟਤਾ ਉਹਨਾਂ ਨੇ। ਕੀ ਹੋਇਆ ਸਰ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਮੈਨੂੰ ਇਨਸਾਫ ਚਾਹੀਦਾ। ਮੇਰੀ ਐਸਐਸਪੀ ਦੇ ਸਰ ਅੱਜ ਤੋਂ 20 ਦਿਨ ਪਹਿਲਾਂ ਵੀ ਦਰਖਾਸਤ ਲਾਈ ਸੀ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਤੇ ਕੁਛ ਕੋਈ ਵਾਰ ਕਰ ਸਕਦੇ ਆ ਜੀ। ਪਰ ਸਰ, ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਜੀ, ਪੁਲਿਸ ਪ੍ਰਸ਼ਾਸਨ ਤੋਂ ਮੇਰੀ ਸੁਣਵਾਈ ਕਰੀ ਜਾਵੇ।
ਕੀ ਮੰਗ ਕਰਦੇ ਆ?
ਜੇ ਹੁਣ ਸਰਪੰਚਾਂ ਨੂੰ ਹੀ ਕੁੱਟਮਾਰ ਚੌਂਕੀ ਥਾਣੇ 'ਚ ਕੀਤੀ ਜਾਵੇ ਤੇ ਫਿਰ ਸਾਡਾ ਆਮ ਜਨਤਾ ਦਾ ਕੀ ਬਣੂਗਾ ਜੀ?
ਕੀ ਤੁਹਾਡੇ ਨਾਲ?
ਭਿੰਦਰ ਕੌਰ ਆ, ਪਿੰਡ ਕੋਟ ਉਮਰਾ ਵਾ ਤੇ ਜ਼ਿਲ੍ਹਾ ਲੁਧਿਆਣਾ ਸਾਨੂੰ ਪੈਂਦਾ ਵਾ। ਤੇ ਸਾਡੇ ਨਾ ਵੀ ਮੇਰੇ ਘਰਲੇ ਦੀ ਚੌਂਕੀ ਵਿੱਚ ਵੀ ਪਿੰਡ ਦੇ ਵਿੱਚ ਜਿੱਦਾਂ ਫੈਸਲਾ ਕਰਨ ਗਏ ਸੀਗੇ ਕਿਸੇ ਹੋਰ ਦਾ, ਤੇ ਉੱਥੇ ਇਹ ਚਲੇ ਗਏ ਸੀਗੇ ਤੇ ਉਹਨਾਂ ਨੇ ਦੂਜਾ ਵੀ ਇਹਨਾਂ ਦੇ ਹੱਥ ਫੜ ਕੇ ਇਹਨਾਂ ਦੇ ਲੱਫੜ ਮਾਰੇ ਆ ਤੇ ਫਿਰ ਇਹ ਕਿਤੇ ਲੁਧਿਆਣੇ ਗਏ ਚਲੇ ਸੀਗੇ ਵੀ ਲੱਫੜ ਮਾਰ ਕੇ ਤੇ ਚੌਂਕੀ ਵਾਲਿਆਂ ਨੇ ਇਹਨਾਂ ਨੂੰ ਅੰਦਰ ਕਰ ਲਿਆ ਤੇ ਚੌਂਕੀ ਵਾਲਿਆਂ ਨੇ ਉਹਨਾਂ ਨੂੰ ਫੜਿਆ ਵੀ ਨਹੀਂ ਜਮਾਂ ਵੀ ਤੇ ਨਾ ਹੀ ਕੋਈ ਕਾਰਵਾਈ ਕੀਤੀ। ਉਹ ਗੁੰਡਾਗਰਦੀ ਕਰਦੇ ਕਰਦੇ ਸਾਡੇ ਘਰ ਤੱਕ ਆ ਗਏ। ਮੇਰੇ ਘਰ ਲੈ ਹਸਬੈਂਡ ਮੇਰਾ ਹੈ ਨਹੀਂ ਸੀਗਾ ਘਰੇ। ਸਾਡੇ ਘਰੇ ਮੈਂ ਕੰਮ ਕਰਦੀ ਵੀ ਸੀਗੀ ਘਰੇ ਵੀ। ਚਾਰ ਪੰਜ ਜਣੇ ਪਹਿਲੇ ਆਏ ਆ, ਗੁੰਡਾਗਰਦੀ ਕਰਦੇ ਮੈਨੂੰ ਕੁੱਟਿਆ ਮਾਰਿਆ ਤੇ ਮੇਰੇ ਗਲ ਦੇ ਵਿੱਚ ਚੈਨ ਸੀਗੀ, ਲੋਕਟ ਜਿਹਾ ਸੋਨੇ ਦਾ, ਉਹ ਵੀ ਖਿੱਚਿਆ ਤੇ ਮੇਰੇ ਸਿਰ ਦੇ ਵਿੱਚ ਤੇਜ਼ ਹਥਿਆਰ ਸੀਗਾ ਉਹਨਾਂ ਦੇ, ਸਿਰ ਦੇ ਵਿੱਚ ਉਹਨਾਂ ਸੱਟ ਮਾਰਨ ਲੱਗੇ ਤੇ ਮੈਨੇ ਹੱਥ ਇਸ ਤਰ੍ਹਾਂ ਕਰ ਲਿਆ, ਫਿਰ ਮੇਰੇ ਹੱਥ ਤੇ ਸੱਟ ਮਾਰ ਕੇ ਚਲੇ ਗਏ।
ਕੁੱਟਮਾਰ ਕਰਕੇ ਭੱਜ ਗਏ। ਤੇ ਪੁਲਿਸ ਨੂੰ ਸ਼ਿਕਾਇਤ ਦਿੱਤੀ, ਪੁਲਿਸ ਨੇ ਕੋਈ ਸੁਣਵਾਈ ਨਹੀਂ ਕੀਤੀ?
ਅਸੀਂ ਫੋਨ ਲਾਇਆ ਸੀ ਪੁਲਿਸ ਇੰਚਾਰਜ ਨੂੰ, ਉਹਨਾਂ ਨੇ 2 ਘੰਟਿਆਂ ਬਾਅਦ ਆਏ ਆ ਵਾ, ਮੌਕੇ ਤੇ ਆਏ ਹੀ ਨਹੀਂ। ਕੁੱਟਮਾਰ ਕਰਕੇ ਫਿਰ ਦੁਬਾਰੇ ਕੁੱਟਮਾਰ ਕਰਨ ਆਏ ਸੀਗੇ, ਉਦੋਂ ਵੀ ਨਹੀਂ ਪੁਲਿਸ ਪਹੁੰਚੀ। ਦੋ ਤਿੰਨ ਵਾਰ ਆਏ ਆ, ਮੈਨੂੰ ਕੁੱਟ ਕੇ ਵਗ ਗਏ। ਫਿਰ ਬਾਹਰ ਲੜਾਈ ਉਹਨਾਂ ਨੂੰ, ਸਾਡੇ ਦੂਜਾ ਪਰਿਵਾਰ ਆ ਗਿਆ ਸੀਗਾ, ਉਹਨਾਂ ਨੂੰ ਵੀ ਕੁੱਟਮਾਰ ਕਰਨ ਆ ਗਏ ਸੀ।
ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ ਤੇ ਗੁੰਡਾਗਰਦੀ ਕਰਨੀ ਬੰਦ ਕਰਨ।
ਆਉਣ ਵਾਲੇ ਸਮੇਂ 'ਚ ਸਾਨੂੰ
ਜੀ, ਕੀ ਨਾਂ ਕੀ ਹੈ ਤੁਹਾਡਾ?
ਛੇਤਰ ਸਿੰਘ।
ਕੋਟਕਪੂਰੇ ਪਿੰਡ ਤੋਂ?
ਹਾਂਜੀ, ਸਾਬਕਾ ਸਰਪੰਚ, ਹਾਂਜੀ।
ਤੇ ਹੁਣ ਮੌਜੂਦਾ ਸਰਪੰਚ ਨੇ ਇਲਜ਼ਾਮ ਲਾਇਆ ਤੁਹਾਡੇ ਤੇ ਕਿ ਤੁਸੀਂ ਭੂੰਦੜੀ ਚੌਂਕੀ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਹੈ ਜੀ ਤੇ ਬਾਅਦ ਦੇ ਵਿੱਚ ਘਰੇ ਜਾ ਕੇ ਉਹਦੇ ਘਰ ਵਾਲੇ ਦੀ ਵੀ ਕੁੱਟਮਾਰ ਕੀਤੀ ਹੈ।
ਇਹ ਬਿਲਕੁਲ ਝੂਠ ਮਾਰਦੇ ਆ ਜੀ। ਇਹ ਇੰਨੀ ਗੱਲ ਜ਼ਰੂਰੀ ਹੈ, ਇਹ ਸਾਨੂੰ ਗਾਲਾਂ ਕੱਢਦੇ ਸੀ ਤੇ ਜਦੋਂ ਤੂੰ ਮੈਂ ਜੀ ਹੋਈ ਆ, ਇਹ ਭੱਜ ਲਏ, ਇਹ ਭੱਜ ਗਏ। ਅਸੀਂ ਚੌਂਕੀ ਖੜੇ ਰਹੇ ਜੀ, ਅਸੀਂ ਬਿਲਕੁਲ ਨਹੀਂ ਗਏ। ਫਿਰ ਸਾਨੂੰ ਮੁਨਸ਼ੀ ਕਹਿੰਦਾ, ਤੁਸੀਂ ਵੀ ਆਪਦੇ ਜਾਓ ਯਾਰ। ਜਦੋਂ ਉਹ ਚਲੇ ਗਏ, ਜਦੋਂ ਅਸੀਂ ਇਹਨਾਂ ਦੇ ਸ਼ਾਮ ਨੂੰ ਘਰ ਦੇ ਮੂਹਰ ਤੋਂ ਲੰਘਦੇ ਲੰਘਦੇ ਹਾਂ, ਅਸੀਂ ਦੋ ਮੋਟਰਸਾਈਕਲ ਸਾਡੇ ਕੋਲ ਸੀ ਤੇ ਅਸੀਂ ਬੰਦੇ ਛੇ ਸੀ, ਤਿੰਨ ਤਿੰਨ ਬੈਠੇ ਹੋਏ। ਇਹਨਾਂ ਨੇ ਸਾਨੂੰ ਮੂਹਰੇ ਦਾਤੀਆਂ ਲੈ ਤੇ ਪੈ। ਇਹ ਰਮੇਸ਼ ਦੀ ਘਰ ਵਾਲੀ ਦੇ, ਸਰਪੰਚ ਦੇ ਡੰਡਾ ਸੀ ਤੇ ਦੂਜੇ ਦੇ, ਇਹਦੀ ਘਰ ਵਾਲੀ ਦੇ ਵੀ ਨਾਲ ਡੰਡਾ ਸੀ। ਇਹਦੀ ਜਿਹੜਾ ਭਰਾ ਸੀ ਦਾ, ਉਹਦੇ ਦਾਤੀ ਫੜੀ ਹੋਈ ਸੀ। ਇਹਨਾਂ ਨੇ ਫਿਰ ਆਵਾਜ਼ ਮਾਰੀ, ਪਹਿਲਾਂ ਇਹਨਾਂ ਦੀ ਮਿਥੀ ਹੋਈ ਸੀ, ਆਪਾਂ ਫੜਨੇ ਆ। ਫਿਰ ਇਹ ਕਿਰਪਾਨਾਂ ਕਰਪੂਨਾਂ ਲੈ ਤੇ ਗੰਡਾਸੀਆਂ ਦਾਅ ਦੂ ਲੈ ਤੇ ਸਾਨੂੰ ਇਹਨਾਂ ਨੇ ਫੜ ਲਿਆ ਮੂਹਰੇ। ਮੈਂ ਡਿੱਗ ਪਿਆ, ਮੇਰੇ ਅੱਡੀ ਦੇ ਤੇ ਫਿਰ ਸੱਟਾਂ ਮਾਰੀਆਂ। ਇਹ ਜਿਹੜੇ ਸਾਡੇ ਦੂਜੇ ਬੰਦੇ ਸੀ, ਇਹ ਆਪੋ ਆਪ ਦੇ ਇਹਨਾਂ ਨੇ ਰੌਲਾ ਪਾਇਆ ਵੀ ਆ ਜਾਓ, ਸਾਨੂੰ ਛੁਡਾ ਲਓ, ਸਾਨੂੰ ਛੁਡਾ ਲਓ। ਇਹ ਗੱਲ ਹੋ ਗਈ।
ਜੋ ਕਹਿੰਦੇ ਫਿਰ ਝੂਠ ਆ ਸਾਰਾ?
ਹਾਂ, ਇਹ ਬਿਲਕੁਲ ਝੂਠ ਆ ਜੀ।
ਇੱਕ ਉਹ ਇਹ ਵੀ ਕਹਿ ਰਹੇ ਕਿ ਪਿਛਲੇ 2 ਮਹੀਨੇ ਪਹਿਲੇ ਵੀ ਇੱਕ ਲੇਡੀ ਦੀ ਕੁੱਟਮਾਰ ਕੀਤੀ ਸੀ, ਜਿਹਦੀ ਕੈਮਰੇ 'ਚ ਵੀਡੀਓ ਆਈ ਹੈ।
ਇਹ ਜੀ, ਇਹ ਨਾ ਉਹ ਸਾਡੀ ਮੇਰੀ ਚਾਚੀ ਲੱਗਦੀ ਆ ਜੀ ਉਹ। ਇਹਨੇ ਉਹਨੂੰ ਨਾ ਧੱਚਾ ਮਾਰਿਆ, ਉਹ ਡਿੱਗ ਪਈ, ਉਹਦਾ ਪੈਰ 'ਚ ਮੋਚ ਆ ਆਈ ਜੀ, ਉਹ ਥੱਲੇ ਪਈ ਆ। ਉਹਦੇ ਜਿਹੜੇ ਪੋਤੇ ਸੀ ਤੇ ਉਹ ਫਿਰ ਜਦੋਂ ਛਡਾਉਣ ਦੇ ਖਾਤਰ ਇਹ ਜਿਹੜੀ ਬੁੜੀ ਸੀ, ਇਹ ਗਲ ਪੈਂਦੀ ਸੀ ਉਹਨਾਂ ਦੇ, ਫਿਰ ਗਲ ਪੈਣ ਤੇ ਕੁੱਟਮਾਰ ਸਾਰਿਆਂ ਦੇ ਦੋਨਾਂ ਦੀ ਹੋਈ ਆ।
ਉਹਦੇ 'ਚ ਵੀ ਤੁਹਾਡਾ ਕੋਈ ਹੱਥ ਨਹੀਂ?
ਨਾ ਜੀ, ਉਦੋਂ ਮੈਨੂੰ ਐ ਹੀ ਨਹੀਂ ਸੀ, ਉਦੋਂ ਮੈਂ ਕੋਰਟ ਦੇ ਵਿੱਚ ਸੀਗਾ।
ਤੇ ਪੁਲਿਸ ਨੇ ਕੀਤੀ ਹੈ ਸੁਣਵਾਈ ਕਿ ਨਹੀਂ ਕੀਤੀ?
ਦੋਨਾਂ ਪਾਸਿਆਂ ਦੀ ਹੋਈ ਆ, ਜਿੰਨਾ ਸੀਦਾ ਵਾ ਉਹ ਪੱਖ ਪੂਰਾ ਲਿਆ ਵਾ, ਉਹਨਾਂ ਦਾ ਵੀ ਲਿਆ, ਇਹਨਾਂ ਦੇ ਦੂਜੀ ਪਾਰਟੀ ਦਾ ਵੀ, ਸਾਡੀ ਪਾਰਟੀ ਦਾ ਵੀ ਲਿਆ ਵਾ। ਹਾਂ, ਇਹ ਬਿਲਕੁਲ ਝੂਠ ਮਾਰਦੇ। ਸਾਡਾ ਜਿਹੜਾ ਲਾਣਾ ਨਾ, ਇਹ ਸਭ ਤੋਂ ਪਿੰਡ ਤੋਂ ਟੱਪਿਆ। ਤੁਸੀਂ ਭੂੰਦੜੀ ਸਾਡਾ ਨਾਲ ਦਾ ਪਿੰਡ ਆ, ਉਹਦੇ ਤੋਂ ਪੁੱਛਿਆ ਜਾਵੇ, ਇਹ ਬੰਦੇ ਹੈ ਇਹ ਜਿਹੇ। ਇਹ ਮੱਲੋ ਮੱਲੀ ਗਲ ਪੈਂਦੇ ਆ ਜੀ, ਜਾ ਤੇ ਮੱਲੋ ਮੱਲੀ।
ਠੀਕ।
ਹਾਂਜੀ।
ਮੈਂ ਐਸਐਚਓ ਸਿੱਧਵਾਂ ਬੇਟ ਤੁਹਾਡੇ ਧਿਆਨ 'ਚ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਕੋਲੇ ਇੱਕ ਕੋਟ ਉਮਰੇ ਦੀਆਂ ਤਿੰਨ ਐਮਐਲਆਰਜ਼ ਰਿਸੀਵ ਹੋਈਆਂ ਨੇ, ਜਿਹਦੇ ਵਿੱਚ ਸ਼ੰਕਰ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਕੋਟ ਉਮਰਾ ਅਤੇ ਦੂਜੇ ਪਾਸੇ ਦੂਜੀ ਧਿਰ ਹੈਗੀ ਆ ਭਿੰਦਰ ਕੌਰ ਪਤਨੀ ਹਰਮੇਸ਼ ਸਿੰਘ ਅਤੇ ਦੀਵਾਨ ਸਿੰਘ। ਇਹਨਾਂ ਦੀ ਲੜਾਈ ਜੋ ਹੋਈ ਆ, ਉਸ ਸੰਬੰਧੀ ਸਾਨੂੰ ਇੰਟੀਮੇਸ਼ਨ ਆ ਗਈ, ਐਮਐਲਆਰਜ਼ ਰਿਸੀਵ ਹੋ ਗਈਆਂ ਨੇ, ਡਿਊਟੀ ਲਗਾ ਦਿੱਤੀ ਸੰਬੰਧਿਤ ਐਨਜੀਓ ਸਾਹਿਬਾਨ ਦੀ। ਐਜ਼ ਪਰ ਰੂਲ ਬਿਆਨ ਲਿਖ ਕੇ ਜੋ ਵੀ ਪ੍ਰੋਸੀਜਰ ਹੋਇਆ, ਉਹਦੇ ਅਕੋਰਡਿੰਗ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਜੀ।